ਚਿੱਠੀ, ਰਚਨਾ ਡਾਕਟਰ ਅਮਨਦੀਪ ਰਾਜੌਰੀ। ਚਿੱਠੀ ਸ਼ਬਦ ਲਿਖਦਿਆਂ ਹੀ ਮਨ ਅੰਦਰ ਅਜਿਹਾ ਯੁੱਗ ਸਿਰਜਿਆ ਜਾਂਦਾ ਹੈ ਜਿਸ ਦੀ ਅੱਜ ਦੀ ਨੌਜਵਾਨ ਪੀੜ੍ਹੀ ਕਲਪਨਾ ਵੀ ਨਹੀਂ ਕਰ ਸਕਦੀ। ਮਨ ਵਿੱਚ ਉੱਠੇ ਵਲਵਲੇ, ਇੱਕ ਦੂਜੇ ਪ੍ਰਤੀ ਅਪਣੱਤ ਦੀ ਭਾਵਨਾ ਜਾਂ ਉਹ ਗੁੰਝਲਦਾਰ ਬੁਝਾਰਤਾਂ ਜੋ ਕੋਈ ਸਾਹਮਣੇ ਪ੍ਰਗਟ ਨਹੀਂ ਕਰ ਸਕਦਾ ਸੀ, ਚਿੱਠੀ ਰਾਹੀਂ ਸਹਿਜੇ ਹੀ ਲਿਖ ਕੇ ਮਨ ਸ਼ਾਂਤ ਕਰ ਲੈਂਦਾ। ਜਿਸ ਦੌਰ ਵਿੱਚ ਚਿੱਠੀ ਇੱਕ ਦੂਜੇ ਦਾ ਹਾਲ ਚਾਲ, ਦੁੱਖ ਸੁੱਖ ਜਾਣਨ ਦਾ ਮੁੱਖ ਸਰੋਤ ਸੀ, ਉਹ ਦੌਰ ਹੁਣ ਲੰਘ ਗਿਆ ਹੈ। ਆਪਸੀ ਰਿਸ਼ਤੇ ਚਿੱਠੀ ਨਾਲ ਇੰਨੇ ਬੱਝੇ ਹੋਏ ਸੀ ਕਿ ਪਿੰਡ ਵਿੱਚ ਡਾਕੀਆ ਆਉਣ ਨਾਲ ਵੱਖਰੀ ਜਿਹੀ ਖੁਸ਼ੀ ਹੁੰਦੀ ਸੀ। ਆਪਣਿਆਂ ਦੀ ਜਾਣਕਾਰੀ ਲੈਣ ਲਈ ਬੜੀ ਉਤਸੁਕਤਾ ਨਾਲ ਡਾਕੀਏ ਦਾ ਇੰਤਜ਼ਾਰ ਰਹਿੰਦਾ। ਫਿਰ ਚਿੱਠੀ ਪ੍ਰਾਪਤ ਹੋਣ ਤੇ ਸਾਰੇ ਟੱਬਰ ਦਾ ਇੱਕ ਜਗ੍ਹਾ ਬੈਠ ਕੇ ਚਿੱਠੀ ਸੁਣਨਾ, ਦੁੱਖ ਸੁੱਖ ਤੇ ਹੋਰ ਕੰਮਕਾਰ ਤੇ ਚੁੰਝ ਚਰਚਾ ਕਰਨੀ ਆਮ ਗੱਲ ਹੁੰਦੀ ਸੀ। ਚਿੱਠੀ ਇੱਕ ਜਣਾ ਪੜ੍ਹਦਾ, ਬਾਕੀ ਸਾਰੇ ਉਤਸੁਕਤਾ ਦੇ ਵਹਿਣ ਵਿੱਚ ਵਹਿ ਕੇ ਚਿੱਠੀ ਦੇ ਸ਼ਬਦਾਂ ਵਿੱਚ ਆਪੋ ਆਪਣੇ ਚਿਹਰਿਆਂ ਦੇ ਹਾਵ ਭਾਵ ਬਦਲਦੇ। ਚਿੱਠੀ ਵਿੱਚ ਗਿਲੇ ਸ਼ਿਕਵੇ ਵੀ ਪੜ੍ਹਨ ਸੁਣਨ ਨੂੰ ਮਿਲਦੇ। ਜਦੋਂ ਕਿਸੇ ਪਰਿਵਾਰਕ ਜੀਅ ਦਾ ਨਾਮ ਚਿੱਠੀ ਵਿੱਚ ਨਾ ਲਿਖਿਆ ਹੁੰਦਾ ਤਾਂ ਉਹ ਜਵਾਬੀ ਚਿੱਠੀ ਵਿੱਚ ਇਸ ਗੱਲ ਦਾ ਗਿਲਾ ਵੀ ਕਰਦਾ। ਉਦਾਸੀ, ਗਮੀ, ਖੁਸ਼ੀ ਭਾਵ ਹਰ ਖਬਰ ਦਾ ਜ਼ਰੀਆ ਚਿੱਠੀ ਸੀ। ਜਿਸ ਘਰ ਵਿੱਚ ਕੋਈ ਪੜ੍ਹਿਆ ਲਿਖਿਆ ਨਾ ਹੁੰਦਾ, ਉਹ ਡਾਕੀਏ ਦਾ ਤਰਲਾ ਮਿੰਨਤਾਂ ਕਰ ਲੈਂਦਾ ਤੇ ਚਿੱਠੀ ਸੁਣ ਲੈਂਦਾ। ਚਿੱਠੀ ਦਾ ਇਤਿਹਾਸ ਬਹੁਤ ਲੰਬਾ ਹੈ। ਇਹ ਜਿੰਨਾ ਲੰਬਾ ਹੈ, ਓਨਾ ਹੀ ਰੌਚਕ ਤੇ ਔਕੜਾਂ ਭਰਪੂਰ ਹੈ। ਬਹੁਤ ਪੁਰਾਣੇ ਸਮਿਆਂ ਵਿੱਚ ਲੋਕ ਇੱਕ ਦੂਸਰੇ ਨੂੰ ਸੰਦੇਸ਼ ਭੇਜਣ ਲਈ ਕਬੂਤਰਾਂ ਦਾ ਸਹਾਰਾ ਲੈਂਦੇ ਸਨ, ਪਰ ਸਮਾਂ ਬਦਲਣ ਨਾਲ ਫਿਰ ਇਹ ਕੰਮ ਰਾਹਗੀਰਾਂ ਕੋਲੋਂ ਲਿਆ ਜਾਣ ਲੱਗਾ। ਰਾਹਗੀਰ ਇੱਕ ਪਿੰਡ ਤੋਂ ਦੂਸਰੇ ਪਿੰਡ ਪੈਦਲ ਚੱਲ ਕੇ ਚਿੱਠੀਆਂ ਦਿੰਦੇ ਰਹੇ। ਇਸ ਦੌਰ ਵਿੱਚ ਰਾਜੇ ਮਹਾਰਾਜੇ ਸੰਦੇਸ਼ ਦੂਸਰੀਆਂ ਰਿਆਸਤਾਂ ਨੂੰ ਭੇਜਣ ਲਈ ਘੋੜਸਵਾਰਾਂ ਤੋਂ ਕੰਮ ਲੈਣ ਲੱਗ ਪਏ। ਰਾਹਗੀਰਾਂ ਦੇ ਪੈਦਲ ਚਿੱਠੀ ਪੱਤਰ ਰਾਹੀਂ ਸੰਦੇਸ਼ ਪਹੁੰਚਣ ਦੇ ਮੁਕਾਬਲੇ ਘੋੜਸਵਾਰ ਰਾਹੀਂ ਸੰਦੇਸ਼ ਪਹੁੰਚਾਉਣ ਵਾਲਾ ਕੰਮ ਜਲਦੀ ਹੋ ਜਾਂਦਾ। ਅਠਾਰ੍ਹਵੀਂ ਸਦੀ ਵਿੱਚ ਈਸਟ ਇੰਡੀਆ ਕੰਪਨੀ ਨੇ ਆਪਣੀਆਂ ਆਰਥਿਕ ਤੇ ਰਾਜਨੀਤਿਕ ਜ਼ਰੂਰਤਾਂ ਦੀ ਪੂਰਤੀ ਲਈ ਭਾਰਤ ਅੰਦਰ ਕੋਲਕਾਤਾ, ਚੇਨਈ, ਮੁੰਬਈ ਆਦਿ ਵਿੱਚ ਆਪਣੇ ਡਾਕਖਾਨੇ ਖੋਲ੍ਹੇ। ਭਾਰਤ ਵਿੱਚ ਪਹਿਲਾ ਡਾਕਖਾਨਾ ਕੋਲਕਾਤਾ ਵਿੱਚ ਖੋਲ੍ਹਿਆ ਗਿਆ। ਵਾਰਨ ਹੇਸਟਿੰਗਸ ਨੇ ਇਕੱਤੀ ਮਾਰਚ ਸਤਾਰਾਂ ਸੌ ਚੁਹੱਤਰ ਨੂੰ ਭਾਰਤ ਦੇ ਆਮ ਲੋਕਾਂ ਲਈ ਡਾਕ ਸੇਵਾ ਦਾ ਕੰਮ ਸ਼ੁਰੂ ਕਰਵਾਇਆ। ਇਸ ਨੂੰ ਅਸੀਂ ਇਤਿਹਾਸਕ ਕਾਰਜ ਕਹਿ ਸਕਦੇ ਹਾਂ। ਈਸਟ ਇੰਡੀਆ ਕੰਪਨੀ ਨੇ ਅਠਾਰਾਂ ਸੌ ਸੈਂਤੀ ਵਿੱਚ ਡਾਕ ਨਿਯਮ ਲਾਗੂ ਕੀਤੇ, ਜਿਸ ਦੇ ਫਲਸਰੂਪ ਸਰਬ ਭਾਰਤੀ ਡਾਕ ਸੇਵਾ ਸ਼ੁਰੂ ਹੋਣ ਦਾ ਰਸਤਾ ਸਾਫ਼ ਹੋਇਆ। ਅਠਾਰਾਂ ਸੌ ਸੈਂਤੀ ਤੋਂ ਬਾਅਦ ਅਠਾਰਾਂ ਸੌ ਚੁਰੰਜਾ ਵਿੱਚ ਦੂਸਰਾ ਐਕਟ ਲਿਆਂਦਾ ਗਿਆ, ਜਿਸ ਤਹਿਤ ਡਾਕ ਘਰਾਂ ਨੂੰ ਪੂਰੀ ਤਰ੍ਹਾਂ ਸੁਧਾਰ ਦਿੱਤਾ ਗਿਆ।
ਇਹ ਉਹ ਸਮਾਂ ਸੀ ਜਦੋਂ ਡਾਕਘਰ ਤੇ ਤਾਰ ਘਰਾਂ ਦਾ ਬਰਾਬਰ ਦਾ ਵਿਕਾਸ ਹੋਣ ਲੱਗਾ। ਪਹਿਲੇ ਵਿਸ਼ਵ ਯੁੱਧ ਦੀ ਸ਼ੁਰੂਆਤ ਸਮੇਂ ਦੋਹਾਂ ਵਿਭਾਗਾਂ ਨੂੰ ਮਿਲਾ ਦਿੱਤਾ ਗਿਆ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਭਾਰਤ ਸਰਕਾਰ ਨੇ ਡਾਕਘਰਾਂ ਦੀ ਜ਼ਿੰਮੇਵਾਰੀ ਖੁਦ ਸੰਭਾਲੀ। ਕਬੂਤਰਾਂ, ਰਾਹਗੀਰਾਂ ਅਤੇ ਘੋੜਸਵਾਰਾਂ ਤੋਂ ਸ਼ੁਰੂ ਹੋਇਆ ਇਹ ਸਿਲਸਿਲਾ ਅੱਜ ਡਾਕ ਵੰਡਣ ਲਈ ਬੱਸਾਂ, ਰੇਲਾਂ, ਹਵਾਈ ਜਹਾਜ਼ਾਂ, ਸਮੁੰਦਰੀ ਜਹਾਜ਼ਾਂ ਤੱਕ ਪਹੁੰਚ ਗਿਆ ਹੈ। ਭਾਰਤ ਸਰਕਾਰ ਨੇ ਡਾਕ ਘਰਾਂ ਨੂੰ ਡਾਕ ਤਾਰਾਂ ਤੱਕ ਸੀਮਤ ਨਹੀਂ ਰੱਖਿਆ, ਬਲਕਿ ਹੁਣ ਤਾਂ ਲੋਕ ਕਲਿਆਣ ਦੀਆਂ ਅਨੇਕਾਂ ਯੋਜਨਾਵਾਂ ਵੀ ਸ਼ੁਰੂ ਕੀਤੀਆਂ ਗਈਆਂ ਹਨ। ਇਹ ਡਾਕਘਰ ਹੀ ਹਨ ਜਿੱਥੋਂ ਮਨੀ ਆਰਡਰ, ਛੋਟੀਆਂ ਬੱਚਤ ਯੋਜਨਾਵਾਂ, ਜੀਵਨ ਬੀਮਾ ਸਮੇਤ ਈਮੇਲ ਵਰਗੀਆਂ ਸੇਵਾਵਾਂ ਆਮ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਮੌਜੂਦਾ ਡਾਕਘਰ ਜੋ ਚਿੱਠੀ ਨੂੰ ਲੈ ਕੇ ਹੋਂਦ ਵਿੱਚ ਆਏ ਸਨ, ਅੱਜ ਦੇ ਦੌਰ ਵਿੱਚ ਚਿੱਠੀ ਡਾਕਘਰਾਂ ਚੋਂ ਗਾਇਬ ਹੋ ਗਈ ਹੈ। ਅਸਲ ਵਿੱਚ ਜੋ ਸੰਦੇਸ਼ ਚਿੱਠੀ ਰਾਹੀਂ ਦਿਨ, ਹਫ਼ਤੇ, ਮਹੀਨੇ ਵਿੱਚ ਮਿਲਦੇ ਸਨ, ਉਹ ਹੁਣ ਮੋਬਾਈਲ ਫੋਨ ਰਾਹੀਂ ਸਕਿੰਟਾਂ ਵਿੱਚ ਹੀ ਪ੍ਰਾਪਤ ਹੋ ਜਾਂਦੇ ਹਨ। ਉਂਝ ਤਾਂ ਹਰ ਦੌਰ ਉੱਨਤੀ ਕਰਨ ਨਾਲ ਕੁਝ ਨਾ ਕੁਝ ਖਤਮ ਕਰ ਜਾਂਦਾ ਹੈ, ਪਰ ਅਜੋਕੇ ਦੌਰ ਵਿੱਚ ਮੋਬਾਈਲ ਫੋਨ ਤਾਂ ਚਿੱਠੀ ਨੂੰ ਖਾ ਹੀ ਗਿਆ ਹੈ। ਧੰਨਵਾਦ।